ਜੇ ਕਰ ਮਾਤਾ ਚੰਦਪੁਰਨੀ ਜੀ ਦਾ ਹੋਰ ਸਾਚੇ ਨਿਵਾਰ ਇੱਕ ਬੂਟਾ ਲਾਉਣ ਦੇ ਨਾਲ ਫਰਕ ਤਾਂ ਪੈਂਦਾ ਹੀ ਹੈ ਇਹ ਸਮਝੀਏ ਤਾਂ ਬਹੁਤ ਹੀ ਫਰਕ ਪੈਂਦਾ ਹੈ ਜਿੰਕੋ ਜਿਆਦਾ ਲਾ ਸਕਦੇ ਤਾਂ ਬਹੁਤ ਤੋਂ ਬਹੁਤ ਜਿਆਦਾ ਫਰਕ ਪਵੇਗਾ ਇਹ ਲਈ ਬੂਟੇ ਲਾਓ ਤੇ ਵਾਤਾਵਰਨ ਨੂੰ ਸ਼ੁੱਧ ਬਣਾਓ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਵਾਲਾ ਜੀ ਸਾਲਾ ਸਰ ਤਾਂ ਵੱਲੋਂ ਸਾਰੀ ਟੀਮ ਵੱਲੋਂ ਜੋ ਵੀ ਹਰ ਵੇਲੇ ਹਰ ਸੇਵਾ ਲਈ ਤਿਆਰ ਰਹਿੰਦੇ ਨੇ ਅੱਜ ਪਰਿਵਰਣ ਵਾਸਤੇ ਬੂਟਿਆਂ ਦਾ ਲੰਗਰ ਲਾਇਆ ਗਿਆ ਤਾਂ ਕਿ ਸਾਰਾ ਸ਼ਹਿਰ ਹਰਿਆ ਭਰਿਆ ਹੋਵੇ ਸਾਰਿਆਂ ਨੂੰ ਹੱਥ ਜੋੜ ਕੇ ਵੀ ਬੇਨਤੀ ਆਲੇ ਵੀ ਬੂਟਾ ਲੈ ਜਾਓ ਪਰ ਉਹਨੂੰ ਆਪਦੇ ਪੁੱਤ ਤੋਂ ਵੀ ਜ਼ਿਆਦਾ ਉਹਦੀ ਸੇਵਾ ਕਰੋ ਉਹਨੂੰ ਪਾਣੀ ਟਾਈਮ 'ਤੇ ਵਰਗੈਰਾ ਦਿਓ ਜੋ ਖਾਦ ਵਗੈਰਾ ਵੀ ਪਾਣੀ ਉਹਨੂੰ ਟਾਈਮ 'ਤੇ ਪਾਓ ਜਿਹੜਾ ਬੂਟਾ ਹਰਾ ਭਰਾ ਰਹੇ ਤੇ ਤੁਹਾਡੀ ਤੈਨੂੰ ਠੰਡੀ ਸ਼ਾਮ ਮਿਲੇ ਇਸ ਬੂਟੇ ਦੀ ਇਸ ਲਈ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੋ ਵੀ ਬੂਟਾ ਲੈ ਜਾ ਰਿਹਾ ਇਹਦੇ ਨਾਲ ਅਸੀਂ ਨਾਲ ਕੜੀ ਚਾਵਲ ਤੇ ਹਲਵਾ ਜਿਹਦਾ ਲੰਗਰ ਲਾਇਆ ਜੋ ਕਿ ਲਿਜਾਣ ਵਾਲਿਆਂ ਨੂੰ ਕੋਈ ਜੇ ਭੁੱਖ ਵੀ ਲੱਗਦੀ ਹੈ ਇੱਥੇ ਲੰਗਰ ਵੀ ਛੱਕ ਕੇ ਜਾਣ ਤੇ ਆਪਦਾ ਘਰੇ ਜਾ ਕੇ ਹਸੀ ਖੁਸ਼ੀ ਬੂਟਾ ਲਾਣ ਇਹ ਬੂਟੇ ਕਈ ਕਿਸਮ ਦੇ ਜੀ ਹਮ ਗੂਰਾ ਆਮ ਜਾਮਨ ਨੇਮ ਪੀਪਲ ਤੇ ਟਾਲੀ ਕਈ ਕਿਸਮ ਦੇ ਬੁਟੇ ਆ ਸਲਾਈ ਸੈਂਟਰ ਦਾ ਕੰਮ ਚੱਲਦਾ ਜੀ ਸ਼ਾਦੀਆਂ ਕੀ ਜਾਂਦੀਆਂ ਜ਼ਰੂਰਤਮੰਦ ਲੜਕੀਆਂ ਦੀਆਂ ਤੇ ਹਰ ਮੰਗਲਵਾਰ ਭੰਡਾਰਾ ਲਾਇਆ ਜਾਂਦਾ ਇੱਕ ਦੋ ਪਰਿਵਾਰ ਆ ਜਿਨ੍ਹਾਂ ਨੂੰ ਅਸੀਂ ਕਿ ਜ਼ਰੂਰਤ ਦਾ ਸਮਾਨ ਵੀ ਦਿੰਨੇ ਆ ਹਰ ਮੰਥਲੀ ਦੇ ਵਿੱਚ ਕੋਈ ਹੋਰ ਵੀ ਕੋਈ ਮੈਡੀਸਨ ਵਗੈਰਾ ਹੁੰਦੀ ਹੈ ਕੋਈ ਜ਼ਰੂਰੀ ਹੁੰਦੀ ਆ ਉੱਥੇ ਅਸੀਂ ਪਹੁੰਚੀ ਕਰ ਦਿੰਦੇ ਆ ਜੋ ਸਾਡੇ ਤੋਂ ਮੈਡੀਕਲ ਦੀ ਸਹੂਲਤ ਨਹੀਂ ਦਿੱਤੀ ਜਾਂਦੀ ਅਸੀਂ ਖਾਲਸਾ ਸੇਵਾ ਸੁਸਾਇਟੀ ਕੋਲ ਉਹਨਾਂ ਨੂੰ ਭੇਜ ਦਿੰਦੇ ਆ ਪਰਮਜੋਤ ਹਰਾਨ ਕੋਲ ਲੈ ਵੀ ਉਹ ਸੇਵਾ ਉਹ ਗਾਨਵਾ ਦਿੰਦੇ ਆ ਸਤਿ ਸਰਤਾ ਮੱਲੋ ਜਿੰਦਿਆਂ ਵੱਲੋਂ ਹਮੇਸ਼ਾ ਹੀ ਵਧੀਆ ਉਪਰਾਲੇ ਕੀਤੇ ਜਾਂਦੇ ਆ ਅੱਜ ਵੀ ਇਹਨਾਂ ਨੇ ਬੜਾ ਖੂਬਸੂਰਤ ਉਪਰਾਲਾ ਕੀਤਾ 2250 ਦੇ ਕਰੀਬ ਬੂਟੇ ਇਹ ਸੰਗਤ ਨੂੰ ਦੇਣ ਦਾ ਉਪਰਾਲਾ ਕਰ ਰਹੇ ਆ ਸਿਰਫ ਬੂਟੇ ਨਹੀਂ ਦੇ ਰਹੇ ਨਾਲ ਸੰਗਤ ਨੂੰ ਇੱਕ ਇੱਕ ਬੰਦੇ ਨੂੰ ਬੇਨਤੀ ਕਰ ਰਹੇ ਆ ਕਿ ਬੂਟੇ ਨੂੰ ਸੰਭਾਲਣਾ ਜ਼ਰੂਰੀ ਆ ਇਸ ਕਰਕੇ ਸਿਰਫ ਇੱਕੋ ਬੂਟਾ ਦਿੱਤਾ ਜਾਂਦਾ ਆ ਕਿ ਤਾਂ ਕਿ ਉਹ ਇੱਕ ਬੂਟ ਰਾਸ 10 12 ਕਿਸਮ ਦੇ ਬੂਟੇ ਹੈਗੇ ਆ ਜਿਵੇਂ ਟਾਲੀ ਹੈਗੀ ਡੇਕ ਹੈਗੀ ਨਿੰਮ ਹੈ ਗੁਲਾਬ ਆ ਇਹਦਾ ਕਈ ਤਰ੍ਹਾਂ ਦੇ ਬੂਟੇ ਹੈਗੇ ਆ ਜੀ ਸਾਡਾ ਇਹੀ ਆ ਕਿ ਆਪਣੇ ਪਰਿਆਵਰਣ ਨੂੰ ਵਧੀਆ ਕਰਨ ਲਈ ਆਪਾਂ ਨੂੰ ਜ਼ਰੂਰੀ ਹੈ ਕਿ ਅਜਿਹੇ ਉਪਰਾਲੇ ਜਿਵੇਂ ਇਸ ਕਮੇਟੀ ਵੱਲੋਂ ਸਾਲਾ ਸਰ ਤਾਂ ਵੱਲੋਂ ਕੀਤੇ ਗਏ ਆ ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਦਾ ਸਹਿਯੋਗ ਦੇਈਏ ਅਤੇ ਇਹਨਾਂ ਨੂੰ ਵਧੀਆ ਤਰੀਕੇ ਨਾਲ ਬੂਟਿਆਂ ਨੂੰ ਪਾਲੀਏ ਅਸੀਂ ਉਹਨਾਂ ਤੋਂ ਫੋਟੋ ਮੰਗਵਾਈਆਂ ਸੀ ਸਾਨੂੰ ਹਜੇ ਤੱਕ ਕਹੋ ਜੀ 20 25 ਦਿਨ ਹੋ ਗਏ ਬੂਟਿਆਂ ਤੇ ਲੰਗਰ ਲਾਏ ਨੂੰ ਅੱਜ ਤੱਕ ਵੀ ਸਾਨੂੰ ਫੋਟੋਆਂ ਵੀਡੀਓ ਰੀਸੀਵ ਹੋ ਰਹੀਆਂ ਆ ਕਿ ਬੂਟੇ ਲਗਾ ਕੇ ਸਾਨੂੰ ਪਾਲ ਕੇ ਖੁਸ਼ੀ ਨਾਲ ਫੋਟੋਆਂ ਭੇਜਦੇ ਆ ਅਸੀਂ ਉਹ ਸੰਗਤ ਦਾ ਸਾਰਿਆਂ ਦਾ ਧੰਨਵਾਦ ਕਰਦੇ ਆ ਬਾਜੀ ਜੈ ਸ਼੍ਰੀ ਰਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਲਾਸਰ ਧਾਮ ਵਿਕੇ ਅੱਜ ਖੜੇ ਆ ਜਿੱਥੇ ਕਿ ਗੱਲ ਕਰਦਾ ਮੈਂ ਜਿੰਨੀਆਂ ਵੀ ਧਾਰਮਿਕ ਤੇ ਸਮਾਜਿਕ ਜੱਥੇਬੰਦੀਆਂ ਵਾਂ ਜਾਂ ਸਲਾਸਰ ਧਾਮ ਦੇ ਸੁਸ਼ੀਲ ਮਿੱਡਾ ਜੀ ਤੇ ਇਹਨਾਂ ਦੀ ਸਮੁੱਚੀ ਟੀਮ ਕਿਉਂਕਿ ਇਹਨਾਂ ਦੇ ਜਿਹੜੇ ਕਿ ਵੱਖ-ਵੱਖ ਕਾਰਜ ਆ ਵੱਖ-ਵੱਖ ਰੰਭੇ ਜਾਂਦੇ ਹਨ ਕਿਉਂਕਿ ਅੱਜ ਬਹੁਤ ਹੀ ਸਲਾਗਤਯੋਗ ਇਹਨਾਂ ਨੇ ਕਦਮ ਕੀਤਾ ਵਾ ਉਪਰਾਲਾ ਕੀਤਾ ਵਾ ਜਿਹੜੇ ਕਿ ਕਰੀਬ 22500 ਦੇ ਕਰੀਬ ਅੱਜ ਜਿਹੜੇ ਬੂਟੇ ਸੰਗਤਾਂ ਨੂੰ ਮੋਗੇ ਸ਼ਹਿਰ ਦੇ ਨਾਲ ਵੱਖ-ਵੱਖ ਪਿੰਡਾਂ ਦੇ ਜਿਹੜੇ ਆਉਣ ਨਾਲੇ ਰਾਹਗਰੀ ਆ ਉਹ ਵੀ ਇਹ ਬੂਟੇ ਪ੍ਰਾਪਤ ਕਰਕੇ ਲੈ ਕੇ ਜਾ ਰਹੇ ਆ ਤੇ ਹਮੇਸ਼ਾ ਹੀ ਅਪੀਲ ਇਹੀ ਹੁੰਦੀ ਆ ਸਮੂਹ ਸੰਗਤ ਦੇ ਚਰਨਾਂ ਦੇ ਵਿੱਚ ਤੇ ਜਿਹੜੇ ਕਿ ਵੱਧ ਤੋਂ ਵੱਧ ਰੋਕ ਲਗਾਓ ਤੇ ਕਿਉਂਕਿ ਜਿਹੜਾ ਕਿ ਆਕਸੀਜਨ ਦੀ ਕਮੀ ਹੋਈ ਆ ਜਾਂ ਕਿ ਬੂਟੇ ਜਿਹੜੇ ਕਟਾਈ ਹੋਈ ਆ ਰੋਡ ਤੇ ਡਿਵਾਈਡਰਾਂ ਦੀ ਜਾਂ ਕਿ ਮੇਨ ਜੀਟੀ ਰੋਡ ਕੱਢੇ ਗਏ ਆ ਕਿਉਂਕਿ ਜੀਟੀ ਰੋਡ ਤਾਂ ਆਪਾਂ ਕੱਢਤੇ ਆ ਕਟਾਈ ਵੀ ਕਰਤੀ ਪਰ ਉਹਨੇ ਦਰਖਤ ਨਹੀਂ ਲਗਾਏ ਗਏ ਜਿਸ ਕਰਕੇ ਆਪਾਂ ਨੂੰ ਬਹੁਤ ਇਹ ਜਿਹੜਾ ਕਿ ਸੰਘਰਸ਼ ਕਹ ਲੋ ਜਾਂ ਕੋ ਆਪਣੀਆਂ ਸੇਧ ਨਖਲਵਾੜਾ ਕਿਉਂਕਿ ਦੇਖ ਰਹੇ ਆ ਕਿਉਂਕਿ ਹੁਣ ਜਿਵੇਂ ਜਿਵੇਂ ਬੂਟੇ ਲੱਗ ਰਹੇ ਆ ਤੇ ਬਾਰਿਸ਼ ਵੀ ਵਧੀਆ ਹੋ ਰਹੀ ਆ ਤੇ ਜੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਇਹੀ ਹੁੰਦੀ ਆ ਕਿ ਜਿੰਨੀਆਂ ਵੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਸਾਰੇ ਭੈਣ ਭਰਾ ਨਾਲ ਮਿਲ ਕੇ ਏਜੇ ਕਾਰਜ ਕਰਨੇ ਚਾਹੀਦੇ ਖਾਸ ਕਰਕੇ ਵੱਧ ਵੱਧ ਬੂਟੇ ਲਗਾਉਣੇ ਚਾਹੀਦੇ ਦੇਖੋ ਜੀ ਹਰ ਇਨਸਾਨ ਇੱਕੋ ਜਿਹਾ ਨਹੀਂ ਹੁੰਦਾ ਤੇ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਜਿਸ ਬੰਦੇ ਨੇ ਕਾਰਜ ਕਰਨਾ ਹੁੰਦਾ ਜਿਸ ਬੰਦੇ ਨੇ ਸੇਵਾ ਕਰਨੀ ਦੀ ਜਿੱਥੇ ਧੰਸ਼ਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੇਵਾ ਬਖਸ਼ਦੇ ਆ ਜਿਵੇਂ ਕਿ ਮੈਂ ਗੱਲ ਕਰਦਾ ਸਲਾ ਸਰ ਧਾਮ ਦੀ ਸਲਾ ਸਰ ਧਾਮ ਵਾਲੇ ਵੀਰ ਜਿਹੜੇ ਕਿ ਜਿੱਥੇ ਵੀ ਵਕ ਵਕ ਸਵਾਵਾ ਹੁੰਦੀਆਂ ਵਾ ਉਸ ਦੇ ਵਿੱਚ ਆਪਣਾ ਅਹਿਮ ਯੋਗਦਾਨ ਪਾਉਂਦੇ ਉਥੇ ਜਿਹੜਾ ਵੀ ਵੀਰ ਇਹ ਬੂਟਾ ਲਿਆ ਰੱਖਿਆ ਜੇ ਉਸ ਮੈਂ ਸਮਝਦਾ ਵਾਂ ਆਪਣੀ ਜ਼ਿੰਮੇਵਾਰੀ ਨੂੰ ਸਮਝਦਾ ਵਾਂ ਤੇ ਉਹ ਆਪਣਾ ਬੂਟਾ ਲਗਾ ਕੇ ਕਿ ਤੇ ਠੰਡੀ ਸ਼ਾਂ ਜਰੂਰ ਦਵਗਾ ਇਹ ਕਿਉਂਕਿ ਆਪਦੇ ਤੇ ਆ ਤੁਸੀਂ ਆਪਦੀ ਜਮੀਰ ਨਾਲ ਕੀ ਕਰ ਰਹੇ ਕਿਸ਼ਨ ਪ੍ਰਤਾਪ ਸਰ ਕੀ ਸਰ ਇਹੋ ਜਿਹੇ ਪ੍ਰਾਲੇ ਹੋਣੇ ਚਾਹੀਦੇ ਆ ਸਾਨੂੰ ਘਰ ਘਰ ਦੇ ਵਿੱਚ ਇਹ ਮਹਮ ਚਲਾਉਣੀ ਚਾਹੀਦੀ ਆ ਮੈਂ ਅਪੀਲ ਕਰਦਾ ਕਿਉਂਕਿ ਮੈਂ ਇੱਕ ਟੀਚਰ ਹਰ ਇੱਕ ਟੀਚਰ ਨੂੰ ਆਪਣੇ ਜਿਹੜੇ ਸਟੂਡੈਂਟਸ ਆ ਉਹਨਾਂ ਨੂੰ ਇਹਦੇ ਬਾਰੇ ਜਾਗਰੂਕ ਕਰਨਾ ਚਾਹੀਦਾ ਅਸੀਂ ਛੋਟੇ ਛੋਟੇ ਕਦਮ ਜਿਹੜੇ ਉਠਾ ਕੇ ਬਹੁਤ ਵੱਡਾ ਕੰਮ ਕਰ ਸਕਦੇ ਆ ਮੈਂ ਤੁਹਾਨੂੰ ਛੋਟੀ ਜਿਹੀ ਦਾਹਰਨ ਦੇਣਾ ਚਾਹੁੰਦਾ ਆਪਾਂ ਕਹਿੰਦੇ ਆ ਵੀ ਸਾਡੇ ਕੋਲੇ ਪੌਦੇ ਲਾਉਣ ਵਾਸਤੇ ਜਗ੍ਹਾ ਨਹੀਂ ਹੈਗੀ ਆ ਤੁਹਾਨੂੰ ਇੱਕ ਦਿਖਾਉਣ ਲੱਗਾ ਬੋਤਲ ਆ ਛੋਟੀ ਬੋਤਲ ਵੱਡ ਕੇ ਉਹਦੇ ਵਿੱਚ ਅਸੀਂ ਆ ਲਗਾਇਆ ਇਹ ਕੋਈ ਘਟਾ ਆਕਸੀਜਨ ਨਹੀਂ ਦੇ ਰਿਹਾ ਇਹਨੂੰ ਅਸੀਂ ਕਿਤੇ ਵੀ ਰੱਖ ਸਕਦੇ ਆ ਆ ਦੇਖੋ ਹਣ ਛੋਟੇ ਛੋਟੇ ਹੀ ਆ ਆ ਪੌਦੇ ਆ ਪਰ ਇਹਨਾਂ ਨੇ ਬਹੁਤ ਵੱਧ ਜਣਾ ਜੇ ਅਸੀਂ ਹਰੇਕ ਸਕੂਲ ਦੇ ਵਿੱਚ ਹਰੇਕ ਬੱਚੇ ਤੋਂ ਇਹੋ ਜੇ ਕੰਮ ਕਰਾਈਏ ਆ ਬੋਤਲ ਆ ਇਹਦੇ ਵਿੱਚ ਆ ਦੇਖੋ ਕਿੰਨਾ ਵੱਡਾ ਪੌਦਾ ਹੋ ਗਿਆ ਤੇ ਜੇ ਅਸੀਂ ਇਹੋ ਜੇ ਕੰਮ ਕਰਵਾਈਏ ਹਰੇਕ ਸਕੂਲ ਦੇ ਵਿੱਚ ਮੈਂ ਕਹਿੰਦਾ ਆਪਣੇ ਕੋਲ ਤਾਂ ਲੱਖਾਂ ਬੱਚੇ ਆ ਤੇ ਲੱਖਾਂ ਹੀ ਕਰੋੜਾਂ ਹੱਥ ਆ ਤੇ ਅਸੀਂ ਤਾਂ ਦਿਨਾਂ ਦੇ ਵਿੱਚ ਕ੍ਰਾਂਤੀ ਲਿਆ ਸਕਦੇ ਹਾਂ ਜੇ ਸਾਰਾ ਟੀਚਰ ਵਰਗ ਇੱਕ ਹੋ ਜਾਵੇ ਸਾਰੀਆਂ ਸਮਾਜਿਕ ਜਥੇਬੰਦੀਆਂ ਧਾਰਮਿਕ ਜਥੇਬੰਦੀਆਂ ਉਹ ਸਾਰੀਆਂ ਇੱਕ ਹੋ ਕੇ ਕੰਮ ਕਰ ਦੇਣ ਤਾਂ ਆਪਾਂ ਇਹ ਜਿਹੜਾ ਟੀਚਾ ਪੰਜਾਬ ਨੂੰ ਹਰਿਆ ਭਰਿਆ ਕਰਨ ਦਾ ਇਹ ਸੀਜ਼ਨ ਚ ਹੀ ਪੂਰਾ ਕਰ ਸਕਦੇ ਹਾਂ ਪਰ ਇਹਦੇ ਲਈ ਸਹਿਰ ਦੀ ਯਤਨਾਂ ਦੀ ਲੋੜ ਹੈ ਨਹੀਂ ਪਰ ਬਹੁਤ ਲੋਕੀ ਸ਼ਾਮ ਵੀ ਰਹੇ ਆ ਤੇ ਇਹਨੂੰ ਆਪਾਂ ਨੂੰ ਹਰੇਕ ਨੂੰ ਜਾਗਰੂਕ ਕਰਨਾ ਪੈਣਾ ਜੇ ਉਹ ਗਹਿਣਾ ਹੈਗਾ ਉਹ ਗਹਿਣੇ ਦੀ ਪਛਾਣ ਜਿਵੇਂ ਕਹਿੰਦੇ ਹੀਰੇ ਦੀ ਪਛਾਣ ਜੋਰੀ ਨਹੀਂ ਹੁੰਦੀ ਆਪਾਂ ਨੂੰ ਜਾਗਰੂਕ ਕਰਨਾ ਪੈਣਾ ਹਰੇਕ ਬੰਦੇ ਨੂੰ ਜੋਰੀ ਬਣਾਉਣਾ ਪੈਣਾ ਫਿਰ ਅਸੀਂ ਇਹ ਸਾਰਾ ਕੁਝ ਬਚਾ ਸਕਦੇ ਇੱਕ ਬੰਦਾ ਕੁਝ ਨਹੀਂ ਕਰ ਸਕਦਾ ਤੁਸੀਂ ਦੇਖਿਆ ਹੋਣਾ ਕਿੰਨਾ ਉਤਸ਼ਾਹ ਲੋਕਾਂ ਦੇ ਵਿੱਚ ਤੇ ਲੈ ਕੇ ਜਾ ਰਹੇ ਆ ਇਹੋ ਜਿਹੇ ਜਿਹੜੇ ਕੰਮਾ ਹੋਣੇ ਚਾਹੀਦੇ ਆ ਸਮਾਜ ਦੇ ਵਿੱਚ